ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਇਹ ਕਢਾਈ ਵਾਲੀ ਸਲਵਾਰ ਆ, ਇਹਦੇ ਪੌਂਚਿਆਂ ਦੇ ਕਢਾਈ ਹੈਗੀ, ਇਹਦੀ ਆਪਾਂ ਕਟਿੰਗ ਕਰਾਂਗੇ। ਤੇ ਇਹਦੇ ਇੱਕ ਸਾਈਡ ਤੇ ਹੀ ਕਢਾਈ ਆ, ਦੂਜੇ ਸਾਈਡ ਤੇ ਨਹੀਂ ਆ। ਜੇ ਦੂਜੀ ਸਾਈਡ ਤੇ ਹੁੰਦਾ ਆਪਾਂ ਦੋਵੇਂ ਪੱਲੇ ਜੋੜ ਕੇ ਸਿੰਗਲ ਪੱਲੇ ਵਾਲੀ ਆਪਾਂ ਸਲਵਾਰ ਬਣਾ ਸਕਦੇ ਹਾਂ, ਲੇਕਿਨ ਇਹਦੀ ਇੱਕ ਸਾਈਡ ਤੇ ਹੈ। ਤੇ ਪਹਿਲਾਂ ਆਪਾਂ ਇਹਦੇ ਪੱਲੇ ਕੱਢਾਂਗੇ। ਠੀਕ ਹੈ ਜੀ, ਇਹਨੂੰ ਫੋਲਡ ਕਰ ਲੈਣਾ ਤੇ ਇਹਨੂੰ ਫੋਰ ਫੋਲਡ ਕਰ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਮਤਲਬ ਵਿਛਾ ਲੈਣਾ, ਬਰਾਬਰ ਕਰ ਲੈਣੀ ਹੈ ਕਢਾਈ। ਠੀਕ ਹੈ ਜੀ, ਇਹਦੇ ਪਹਿਲਾਂ ਪੱਲੇ ਕਟਿੰਗ ਕਰਾਂਗੇ, ਇਹਨੂੰ ਫੋਰ ਫੋਲਡ ਕਰਕੇ, ਤੇ ਇਹਦੇ ਉੱਚੇ ਕੁੰਦੇ ਪੈਣਗੇ। ਇਹਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਫੋਰ ਫੋਲਡ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਸਲਵਾਰ ਦੀ ਲੈਂਥ ਦੇਖਾਂਗੇ। ਇਹਦੀ ਸਲਵਾਰ ਦੀ ਲੈਂਥ ਹੈਗੀ ਹੈ ਸੈਂਤੀ ਇੰਚ ਤੇ ਸੈਂਤੀਆਂ 'ਚੋਂ ਆਪਾਂ ਛੇ ਇੰਚ ਦੀ ਬੈਲਟ ਪਾਵਾਂਗੇ। ਠੀਕ ਹੈ ਜੀ, ਤੇ ਰਹਿ ਗਏ ਇਕੱਤੀ, ਸੈਂਤੀਆਂ 'ਚ ਛੇ ਕੱਢਤੇ ਰਹਿ ਗਏ ਇਕੱਤੀ, ਤੇ ਇੱਕ ਇੰਚ ਆਪਾਂ ਮਾਰਜਨ ਲਵਾਂਗੇ, ਯਾਨੀ ਕਿ ਬੱਤੀ ਇੰਚ ਦੀ ਆਪਾਂ ਇਹਦੀ ਲੈਂਥ ਕਟਿੰਗ ਕਰਾਂਗੇ, ਲੰਬਾਈ ਕਟਿੰਗ ਕਰਾਂਗੇ ਲਵਾਂਗੇ। ਤੇ ਬੱਤੀ ਇੰਚ ਦੀ ਆਪਾਂ ਪੱਲੇ ਦੀ ਲੰਬਾਈ ਲੈ ਲਾਂਗੇ ਟੋਟਲ। ਠੀਕ ਹੈ ਜੀ, ਬੱਤੀ ਇੰਚ ਮੈਂ ਲੈ ਲਈ ਲੰਬਾਈ। ਉਹ ਤੋਂ ਬਾਅਦ ਆਪਾਂ ਪੌਂਚਾ ਦੇਖਣਾ ਕਿੰਨਾ ਪੌਂਚਾ ਮੇਰਾ ਸਾਢੇ ਛੇ ਹੈ, ਆਪਾਂ ਸਾਢੇ ਸੱਤ ਰੱਖਾਂਗੇ। ਠੀਕ ਹੈ ਜੀ, ਸਾਢੇ ਸੱਤ ਦੇ ਇੱਥੇ ਨਿਸ਼ਾਨੀ ਲਾ ਦਾਂਗੇ। ਇੱਥੋਂ ਆਪਾਂ ਇਹਦਾ ਤਰਛੀ ਨਿਸ਼ਾਨੀ ਲਾ ਦਾਂਗੇ ਕਿਉਂਕਿ ਇਹਦੇ ਉੱਚੇ ਕੁੰਦੇ ਪੈਣੇ ਆ ਤੇ ਇਹਦਾ ਆਪਾਂ ਪੂਰਾ ਹੀ ਪੌਂਚਾ ਰੱਖਣਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਪੂਰੇ ਪੌਂਚਿਆਂ ਤੇ ਕਢਾਈ ਆਣੀ ਆ। ਠੀਕ ਹੈ, ਸਾਢੇ ਸੱਤ ਤੇ ਆਪਾਂ ਫੋਲਡ ਕਰ ਦੇਣਾ ਤੇ ਬਾਕੀ ਐਕਸਟਰਾ ਕੱਪੜਾ ਹੀ ਆਪਾਂ ਕਟਿੰਗ ਕਰ ਦਾਂਗੇ ਤੇ ਸਾਢੇ ਸੱਤ ਤੇ ਕਰ ਲਾਂਗੇ। ਸਾਢੇ ਸੱਤ ਪੌਂਚਾ ਲੈ ਲਿਆ। ਉਹ ਤੋਂ ਬਾਅਦ ਇੱਥੋਂ ਆਪਾਂ ਤਿਰਛੀ ਕਾਟ ਪਾਣੀ ਆ ਕਿਉਂਕਿ ਇਹਦੇ ਕੁੰਦੇ ਉੱਚੇ ਪੈਣਗੇ। ਉਹ ਤੋਂ ਬਾਅਦ ਆਪਾਂ ਕਰ ਦਾਂਗੇ ਇਹਦੀ ਕਟਿੰਗ। ਜਿੱਦਾਂ ਮੈਂ ਤਿਰਛਾ ਲਿਆ ਹੋਇਆ ਨਿਸ਼ਾਨੀ ਲਾਈ, ਇੱਦਾਂ ਹੀ ਆਪਾਂ ਕਟਿੰਗ ਕਰ ਦਾਂਗੇ ਇੱਥੋਂ ਇੱਦਾਂ, ਫਿਰ ਉਹ ਤੋਂ ਉੱਪਰੋਂ ਸਿੱਧੀ ਕਟਿੰਗ ਕਰਨੀ ਹੈ।
ਉਹ ਤੋਂ ਬਾਅਦ ਆਪਾਂ ਲੰਬਾਈ ਤੋਂ ਵੀ ਕਟਿੰਗ ਕਰ ਦਾਂਗੇ। ਤੇ ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦਾਂਗੇ, ਪੀਸ ਉਤਾਰ ਦਾਂਗੇ। ਉਹ ਤੋਂ ਬਾਅਦ ਇਹਨੂੰ ਸਾਈਡ ਤੇ ਰੱਖਾਂਗੇ। ਉਹ ਤੋਂ ਬਾਅਦ ਜਿਹੜਾ ਕੱਪੜਾ ਬਾਕੀ ਬਚਿਆ, ਇਹਨੂੰ ਆਪਾਂ ਫੋਰ ਫੋਲਡ ਕਰਨਾ। ਇਹਦੇ ਆਪਾਂ ਕੁੰਦੇ ਕਟਿੰਗ ਕਰਨੇ ਆ। ਇਹਨੂੰ ਵਿਛਾ ਲਾਂਗੇ ਚੰਗੀ ਤਰ੍ਹਾਂ ਬਰਾਬਰ ਕਰਕੇ ਕੱਪੜੇ ਨੂੰ। ਆਹ ਦੇਖੋ, ਕਢਾਈ ਤੋਂ ਉੱਪਰ ਤਿਰਛੇ ਮਤਲਬ ਕਟਿੰਗ ਕੀਤੀ ਹੈ। ਤੇ ਇੱਥੇ ਆਪਾਂ ਇਦਾਂ ਇਹਦੇ ਕੁੰਦੇ ਰੱਖਣੇ ਆ। ਆਹ ਦੇਖੋ, ਇੱਥੇ ਬੈਕ ਸਾਈਡ ਇੱਥੋਂ ਹੀ ਪੈਣਗੇ। ਤੇ ਨੀਚੋਂ ਆਪਾਂ ਸਿੱਧੀ ਮਤਲਬ ਇੱਥੋਂ ਪੌਂਚਾ ਲੈ ਕੇ ਇੱਥੋਂ ਤਿਰਛੀ ਸੀਨ ਵੱਜੇਗੀ ਬੜੀ ਵਧੀਆ ਤੇ ਬਹੁਤ ਹੀ ਵਧੀਆ ਸਲਵਾਰ ਬਣੀ ਸੀ। ਠੀਕ ਹੈ ਜੀ, ਇਹ ਮੈਂ ਵਿਛਾ ਲਿਆ ਚੰਗੀ ਤਰ੍ਹਾਂ, ਵਲ ਵੁਲ ਕੱਢ ਲਏ ਸਾਰੇ। ਤੇ ਉਹ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਜਿਹੜਾ ਉਹਦੀ ਨਿਸ਼ਾਨੀ ਲਾਵਾਂਗੇ ਪਹਿਲੇ। ਆ ਦੇਖੋ, ਫੋਰ ਫੋਲਡ ਹੈ ਤੇ ਬੰਦ ਵਾਲਾ ਪਾਸਾ ਤੁਹਾਡੇ ਵਾਲੇ ਪਾਸੇ ਹੋਣਾ ਚਾਹੀਦਾ, ਖੁੱਲੇ ਵਾਲਾ ਪਾਸਾ ਪੱਲਿਆਂ ਵਾਲੇ ਸਾਈਡ ਤੇ ਹੋਣਾ ਚਾਹੀਦਾ, ਦੂਜੇ ਸਾਈਡ ਤੇ ਹੋਣਾ ਚਾਹੀਦਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਐਕਸਟਰਾ ਕੱਪੜਾ ਜਿਹੜਾ ਉੱਥੇ ਸਿੱਧੀ ਮਾਰਕ ਕਰਕੇ ਨਿਸ਼ਾਨੀ ਲਾ ਕੇ ਤੇ ਆਪਾਂ ਉਹਨੂੰ ਕਟਿੰਗ ਕਰ ਦੇਣਾ। ਤੇ ਜੇ ਤੁਹਾਡੀ ਕਾਨ ਥੋੜੀ ਬਹੁਤੀ ਹੋਗੀ, ਤੁਸੀਂ ਉੱਪਰ ਕੱਢ ਦੇਣੀ ਹੈ। ਮਿਣ ਕੇ ਬਰਾਬਰ ਕਰਕੇ ਕੱਪੜਾ ਤੇ ਕਟਿੰਗ ਕਰ ਦੇਣੀ ਹੈ।
ਠੀਕ ਹੈ, ਇੱਥੋਂ ਤੁਹਾਡੇ ਬਰਾਬਰ ਕੱਪੜਾ ਹੋਣਾ ਚਾਹੀਦਾ, ਵੱਧ ਘੱਟ ਨਹੀਂ ਹੋਣਾ ਚਾਹੀਦਾ। ਤੇ ਜੇ ਵੱਧ ਘੱਟ ਹੋਏ ਆ ਤਾਂ ਫਿਰ ਸਟਿਚਿੰਗ ਕਰਨ 'ਚ ਪ੍ਰੋਬਲਮ ਆਏਗੀ। ਤੇ ਇਹਦਾ ਵਾਧੂ ਕੱਪੜਾ ਉੱਥੇ ਆਪਾਂ ਨਿਸ਼ਾਨੀ ਲਾਤੀ ਹੈ ਤੇ ਇਹਦੀ ਆਪਾਂ ਕਰ ਦੇਣੀ ਕਟਿੰਗ। ਤੇ ਵਾਧੂ ਕੱਪੜਾ ਛੱਡ ਕੇ ਉਸ ਤੋਂ ਬਾਅਦ ਆਪਾਂ ਆਸਣ ਰੱਖਾਂਗੇ। ਇਹਦੇ ਆਸਣ ਪੰਦਰਾਂ ਇੰਚ ਤਿਆਰ ਹੈ ਤੇ ਇੱਕ ਦੋ ਇੰਚ ਐਕਸਟਰਾ ਹੀ ਲੈਣਾ ਵਾ। ਤੇ ਮੈਂ ਛੇ ਇੰਚ ਦੀ ਬੈਲਟ ਕੱਢ ਕੇ ਤੇ ਗਿਆਰਾਂ ਇੰਚ ਲੈ ਰਹੀ ਹਾਂ ਆਸਣ। ਇੱਥੋਂ ਗਿਆਰਾਂ ਦੀ ਨਿਸ਼ਾਨੀ ਲਾ ਦੇਣੀ ਆ। ਠੀਕ ਹੈ ਜੀ, ਆਸਣ ਲੈ ਕੇ ਗਿਆਰਾਂ ਇੰਚ, ਉਸ ਤੋਂ ਬਾਅਦ ਇੱਥੋਂ ਆਪਾਂ ਤਿਰਛੀ ਮਤਲਬ ਆਪਣਾ ਉਹ ਰੱਖ ਲੈਣਾ ਇੰਚੀ ਟੇਪ। ਇੱਥੋਂ ਤਿਰਛਾ ਰੱਖ ਕੇ ਪੌਂਚਿਆਂ ਤੱਕ ਮਿਲਾ ਕੇ ਇੱਥੇ ਆਪਾਂ ਮਾਰਕ ਕਰ ਲੈਣਾ ਇੱਕ। ਉਹ ਤੋਂ ਬਾਅਦ ਆਪਾਂ ਪਹਿਲੇ ਉੱਪਰ ਵਾਲਾ ਕੱਪੜਾ ਐਕਸਟਰਾ ਕਟਿੰਗ ਕਰਾਂਗੇ, ਇਹਦੀ ਆਪਾਂ ਬੈਲਟ ਬਣਾਉਣੀ ਹੈ। ਔਰ ਆਪਾਂ ਸਾਈਡ ਤੋਂ ਜਿਹੜਾ ਆਸਣ ਲਿਆ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇਹਦੇ ਕੁੰਦੇ ਕਟਿੰਗ ਹੋ ਗਏ। ਉਹ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰਨੀ ਹੈ। ਇਹਨੂੰ ਸਾਈਡ ਤੇ ਕਰ ਦਾਂਗੇ ਆਪਾਂ। ਆਪਾਂ ਇਹਦੀ ਬੈਲਟ ਤਿਆਰ ਕਰਾਂਗੇ। ਲੰਬਾਈ 'ਚ ਛੇ ਇੰਚ ਤਿਆਰ ਹੈ ਤੇ ਦੋ ਇੰਚ ਐਕਸਟਰਾ ਲਵਾਂਗੇ, ਸੱਤ ਇੰਚ ਲਵਾਂਗੇ, ਕਿਉਂਕਿ ਉੱਪਰ ਨੇਫਾ ਫੋਲਡ ਵੀ ਹੋਣਾ ਹੈ ਤੇ ਹਾਫ ਇੰਚ ਨੀਚਿਓਂ ਵੀ ਸੀਨ 'ਚ ਆਏਗਾ। ਉਸ ਤੋਂ ਬਾਅਦ ਚੌੜਾਈ 'ਚ ਆਪਾਂ ਲਵਾਂਗੇ, ਇਹ ਚੌਵੀ ਇੰਚ ਬੈਲਟ ਦੀ ਤਿਆਰ ਹੈ ਤੇ ਪੱਚੀ ਇੰਚ ਲੈਣੀ ਹੈ ਤੇ ਲੰਬਾਈ 'ਚ ਆਪਾਂ ਅੱਠ ਇੰਚ ਤਿਆਰ ਲੈਣੀ ਹੈ, ਕਟਿੰਗ 'ਚ ਸੋਰੀ ਲੈਣੀ ਹੈ। ਤੇ ਤਿਆਰ ਇਹਦੀ ਛੇ ਇੰਚ ਆ ਤੇ ਅੱਠ ਇੰਚ ਤਾਂ ਆਪਾਂ ਕਟਿੰਗ 'ਚ ਲਵਾਂਗੇ। ਠੀਕ ਹੈ ਜੀ, ਤੇ ਇਹਦੀ ਚੜ ਲੰਬਾਈ ਘੱਟ ਬਣ ਰਹੀ ਹੈ ਤੇ ਇਹਦੇ ਵਿੱਚ ਬੈਲਟ ਵਿੱਚ ਜੋੜ ਪਵੇਗਾ। ਠੀਕ ਹੈ ਜੀ, ਅੱਠ ਇੰਚ ਦੀ ਆਪਾਂ ਕਟਿੰਗ ਕਰਾਂਗੇ।
ਤੇ ਜਿੰਨਾ ਵੀ ਕੱਪੜਾ ਮਤਲਬ ਚੌੜਾਈ 'ਚ ਬਚਿਆ ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਇਹਦੀ ਕਟਿੰਗ ਕਰਾਂਗੇ ਤੇ ਜਿਹੜਾ ਐਕਸਟਰਾ ਕੱਪੜਾ ਬਚਿਆ ਇਹਦਾ, ਉਹਦਾ ਆਪਾਂ ਜੋੜ ਪਾ ਦਾਂਗੇ। ਠੀਕ ਹੈ ਜੀ, ਇਹਦਾ ਆਪਾਂ ਜੋੜ ਪਾਵਾਂਗੇ, ਥੋੜ੍ਹਾ ਜਿਹਾ ਜੋੜ ਪੈਣਾ, ਜ਼ਿਆਦਾ ਨਹੀਂ ਪੈਣਾ। ਠੀਕ ਹੈ ਜੀ, ਜੋੜ ਦੀ ਕਟਿੰਗ ਕਰ ਲਈ ਆ। ਉਸ ਤੋਂ ਬਾਅਦ ਆਪਾਂ ਹਾਫ ਇੰਚ ਉੱਪਰ ਰੱਖ ਕੇ ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦੇਣਾ। ਪੱਚੀ ਇੰਚ ਰੱਖ ਕੇ, ਚੌਵੀ ਇੰਚ ਤਿਆਰ ਹੈ ਤੇ ਪੱਚੀ ਇੰਚ ਆਪਾਂ ਲਵਾਂਗੇ। ਠੀਕ ਹੈ ਜੀ, ਇਹ ਬੈਲਟ ਦੀ ਕਟਿੰਗ ਹੋ ਚੁੱਕੀ ਹੈ। ਆਪਾਂ ਵਿੱਚੋਂ ਵੀ ਕੱਪੜਾ ਜੁੜਿਆ ਹੋਇਆ ਜਿਹੜਾ ਇਹਦੀ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਦੇਖੋ ਮੇਰੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ, ਪੂਰੀ ਕਢਾਈ ਵਾਲੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ। ਤੇ ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਹੁਤ ਹੀ ਵਧੀਆ ਮਤਲਬ ਕਟ ਸਲਵਾਰ ਦੀ ਕਟਿੰਗ ਹੋਈ ਹੈ, ਸਟਿਚਿੰਗ ਹੋਈ ਹੈ ਤੇ ਬਹੁਤ ਹੀ ਵਧੀਆ ਬਣੀ ਸੀ ਸਲਵਾਰ, ਨਾ ਤੇ ਬਹੁਤੀ ਖੁੱਲ੍ਹੀ ਤੇ ਨਾ ਤੇ ਬਹੁਤੀ ਟਾਈਟ, ਸੈਮੀ ਸਲਵਾਰ ਬਣੀ ਆ। ਆ ਦੇਖੋ ਸਲਵਾਰ ਦੀ ਸ਼ੇਪ ਦੇਖੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Thank you for watching. ਮਿਲਦੇ ਹਾਂ ਅਗਲੀ ਨਵੀਂ ਵੀਡੀਓ ਲੈ ਕੇ। ਤਾਂ ਬਾਏ ਬਾਏ।